ਮੈਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 2024 ਦੀ ਰਸਮੀ ਸ਼ੁਰੂਆਤ ਦਾ ਐਲਾਨ ਕਰਦਾ ਹਾਂ।
ਮਾਰਚ ਪਾਸਟ ਦੀ ਸ਼ੁਰੂਆਤ ਕਰ ਰਹੇ ਨੇ ਅਭੀ ਜੋਸ਼ੀ। ਅਭੀ ਜੋਸ਼ੀ ਸੰਗਰੂਰ ਦਾ ਇਹ ਮੁੰਡਾ, ਮਸਤੂਆਣਾ ਸਾਹਿਬ ਦਾ ਬਾਸਕਟਬਾਲ ਦਾ ਖਿਡਾਰੀ, ਜਿਸ ਨੇ ਸਾਊਥ ਏਸ਼ੀਅਨ ਬਾਸਕਟਬਾਲ ਗੇਮਸ ਦੇ ਵਿੱਚ ਗੋਲਡ ਮੈਡਲ ਜਿੱਤਿਆ। ਏਸ਼ੀਅਨ ਬਾਸਕਟਬਾਲ ਦੇ ਵਿੱਚ ਈਰਾਨ ਵਿਖੇ ਹਿੱਸਾ ਲਿਆ। ਬਾਸਕਟਬਾਲ ਦਾ ਇਹ ਸਪੇਨ ਵਿਖੇ ਇੰਟਰਨੈਸ਼ਨਲ ਖਿਡਾਰੀ ਅਭੀ ਜੋਸ਼ੀ। ਅਭੀ ਜੋਸ਼ੀ ਤੋਂ ਬਾਅਦ ਸਿਫਤੀ ਦਾ ਘਰ ਗੁਰੂ ਨਗਰੀ ਅੰਮ੍ਰਿਤਸਰ ਦੇ ਖਿਡਾਰੀ। ਅੰਮ੍ਰਿਤਸਰ ਨੇ ਸਾਨੂੰ ਗੁਰਬਚਨ ਸਿੰਘ ਰੰਧਾਵਾ, ਬਿਸ਼ਨ ਸਿੰਘ ਬੇਦੀ, ਅੱਜ ਕੱਲ੍ਹ ਹਾਕੀ ਦਾ ਸਰਪੰਚ ਹਰਮਨਪ੍ਰੀਤ ਜਿਹੇ ਖਿਡਾਰੀ ਦਿੱਤੇ ਨੇ। ਅੰਮ੍ਰਿਤਸਰ ਜ਼ਿਲ੍ਹਾ ਅੱਗੇ ਗੁਜ਼ਰ ਰਿਹਾ ਹੈਗਾ। ਤਾੜੀਆਂ ਲਗਾਤਾਰ ਚੱਲਣੀਆਂ ਚਾਹੀਦੀਆਂ ਬੱਚਿਓ, ਇਹ ਖਿਡਾਰੀਆਂ ਨੇ 3 ਮਹੀਨੇ ਪਾਰਟਿਸਪੇਟ ਕਰਨਾਗਾ। ਅੰਮ੍ਰਿਤਸਰ ਤੋਂ ਬਾਅਦ ਗੁਆਂਢੀ ਜ਼ਿਲ੍ਹਾ ਬਰਨਾਲਾ। ਬਰਨਾਲੇ ਨੇ ਹਾਕਮ ਸਿੰਘ, ਨਿਰਮਲ ਸਿੰਘ, ਦਮਨੀਤ ਸਿੰਘ ਮਾਨ ਤੇ ਪੈਰਿਸ ਓਲੰਪੀਅਨ ਦਮਨੀਤ ਸਿੰਘ ਜਿਹੇ, ਅਕਸ਼ਦੀਪ ਜਿਹੇ ਖਿਡਾਰੀ ਦਿੱਤੇ ਨੇ। ਬਰਨਾਲਾ ਜ਼ਿਲ੍ਹਾ ਮੰਚ ਦੇ ਅੱਗੇ ਗੁਜ਼ਰਦਾ ਹੋਇਆ। ਬਰਨਾਲਾ ਤੋਂ ਬਾਅਦ ਮਾਲਵੇ ਦਾ ਉਹ ਦਿਲ ਬਠਿੰਡਾ, ਜਿੱਥੇ ਦੂਜੇ ਸੀਜ਼ਨ ਦੀ ਸ਼ੁਰੂਆਤ ਹੋਈ ਸੀ। ਪ੍ਰਦੁਮਨ ਸਿੰਘ, ਅਵਨੀਤ ਕੌਰ ਸਿੱਧੂ, ਨਵਪ੍ਰੀਤ ਕੌਰ ਦੀ ਉਹ ਧਰਤੀ ਬਠਿੰਡਾ ਦੂਜੇ ਸੀਜ਼ਨ ਦਾ ਗਵਾਹ ਬਣਿਆ ਸੀ। ਰੰਗ ਬਰੰਗੇ ਕੱਪੜਿਆਂ ਦੇ ਵਿੱਚ ਇਹ ਖਿਡਾਰੀ ਗਰਾਊਂਡ 'ਚ ਦਾਖਲ ਹੋ ਰਹੇ ਨੇ। ਤਾੜੀਆਂ ਨਾਲ ਸਵਾਗਤ ਹੋਣਾ ਚਾਹੀਦਾ ਹੈਗਾ। ਬਾਬਾ ਫਰੀਦ ਦੀ ਨਗਰੀ ਫਰੀਦਕੋਟ, ਸੈਣੀ ਭੈਣਾਂ ਦੀ ਉਹ ਧਰਤੀ, ਰੁਪਿੰਦਰਪਾਲ ਸਿੰਘ, ਸਿਫਤ ਕੌਰ ਸਮਰਾ, ਤਰਲੋਕ ਸਿੰਘ ਪਟਿਆਲੇ ਵਾਲੇ ਇਸੇ ਜ਼ਿਲ੍ਹੇ ਤੋਂ ਜੱਦੀ ਤੌਰ ਤੇ ਬਿਲੋਂਗ ਕਰਦੇ ਨੇ। ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਦੀ ਧਰਤੀ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੇ ਖਿਡਾਰੀ ਮੰਚ ਦੇ ਅੱਗੇ ਗੁਜ਼ਰਦੇ ਹੋਏ। ਅਰਜੁਨ ਸਿੰਘ ਚੀਮਾ ਨੇ ਹਾਲ ਹੀ ਵਿੱਚ ਫਤਿਹਗੜ੍ਹ ਸਾਹਿਬ ਦੇ ਖਿਡਾਰੀ ਨੇ ਓਲੰਪਿਕ 'ਚ ਸਾਡਾ ਨਾਮ ਰੋਸ਼ਨ ਕੀਤਾ। ਫਤਿਹਗੜ੍ਹ ਸਾਹਿਬ ਤੋਂ ਬਾਅਦ ਫਾਜ਼ਿਲਕਾ ਮੰਚ ਦੇ ਅੱਗੇ ਗੁਜ਼ਰਦਾ ਹੋਇਆ। ਸ਼ੁਭਮਨ ਗਿੱਲ, ਅਰਜੁਨ, ਅਰਜਿੰਦਰ ਸੀਨੀਅਰ ਦੀ ਉਹ ਧਰਤੀ।
ਇੱਕ ਹੋਰ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ। ਤਾੜੀਆਂ ਦੋਸਤੋ ਚੱਲਣੀ ਚਾਹੀਦੀਆਂ ਪੂਰੇ ਇਹਨਾਂ ਖਿਡਾਰੀਆਂ ਦਾ ਤੁਸੀਂ ਹੌਸਲਾ ਵਧਾਉਣਾਗਾ। ਫਿਰੋਜ਼ਪੁਰ, ਮਾਨਵਜੀਤ ਸੰਧੂ, ਗਗਨਜੀਤ ਸਿੰਘ, ਹਰਮੀਕ ਸਿੰਘ, ਅਜੀਤ ਸਿੰਘ, ਰੰਜਨ ਸੋਢੀ ਦੀ ਉਹ ਧਰਤੀ। ਸਰਹੱਦੀ ਜ਼ਿਲ੍ਹਾ ਇੱਕ ਹੋਰ ਗੁਰਦਾਸਪੁਰ, ਬ੍ਰਿਗੇਡੀਅਰ ਹਰਚਰਨ ਸਿੰਘ, ਸੁਰਜੀਤ ਸਿੰਘ ਦੀ ਧਰਤੀ, ਮੁਖਬੈਨ ਸਿੰਘ ਦੀ ਧਰਤੀ, ਮਨਜੀਤ ਕੌਰ ਦੀ ਉਹ ਧਰਤੀ। ਗੁਰਦਾਸਪੁਰ ਦੇ ਖਿਡਾਰੀ ਮੰਚ ਦੇ ਅੱਗੇ ਗੁਜ਼ਰ ਰਹੇ ਨੇ। ਦੁਆਬੇ ਦਾ ਉਹ ਜ਼ਿਲ੍ਹਾ ਹੁਸ਼ਿਆਰਪੁਰ, ਜੋ ਫੁੱਟਬਾਲ ਦੀ ਨਰਸਰੀ ਲਈ ਜਾਣਿਆ ਜਾਂਦਾਗਾ। ਜਰਨੈਲ ਸਿੰਘ, ਇੰਦਰ ਸਿੰਘ, ਗੁਰਦੇਵ ਸਿੰਘ ਗਿੱਲ, ਦੀਪਕ ਠਾਕਰ, ਪ੍ਰੇਮ ਚੰਦ ਢੀਂਗਰਾ ਦਾ ਉਹ ਜ਼ਿਲ੍ਹਾ। ਇਹ ਰੰਗ ਬਰੰਗੀਆਂ ਪੁਸ਼ਾਕਾਂ ਦੇ ਵਿੱਚ ਇਹ ਖਿਡਾਰੀ ਮੰਚ ਦੇ ਅੱਗੇ ਗੁਜ਼ਰ ਰਹੇ ਨੇ। ਖੇਡਾਂ ਦੀ ਸਮਾਨ ਬਣਾਉਣ ਦੀ ਇੰਡਸਟਰੀ ਦਾ ਜ਼ਿਲ੍ਹਾ ਜਲੰਧਰ, ਜਿੱਥੋਂ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਸੀਜ਼ਨ ਦੀ ਸ਼ੁਰੂਆਤ ਕੀਤੀ ਸੀ। ਮਿੱਠਾਪੁਰ, ਖੁਸਰੋਪੁਰ, ਸੰਸਾਰਪੁਰ ਦੇ ਖਿਡਾਰੀਆਂ ਨੇ ਸਾਡਾ ਨਾਮ ਰੌਸ਼ਨ ਕੀਤਾ। ਮਨਪ੍ਰੀਤ ਸਿੰਘ ਹੋਵੇ, ਚਾਹੇ ਮਨਦੀਪ ਸਿੰਘ ਹੋਵੇ, ਹਾਰਦਿਕ ਸਿੰਘ ਹੋਵੇ, ਸੁਖਜੀਤ ਸਿੰਘ ਹੋਵੇ। ਦੁਆਬੇ ਦਾ ਇੱਕ ਹੋਰ ਜ਼ਿਲ੍ਹਾ ਕਪੂਰਥਲਾ, ਕਬੱਡੀ ਲਈ, ਬਾਸਕਟਬਾਲ ਲਈ ਜਾਣਿਆ ਜਾਂਦਾ। ਸੱਜਣ ਸਿੰਘ ਚੀਮਾ, ਬਲਵਿੰਦਰ ਫਿੱਡੂ ਦਾ ਇਹ ਜ਼ਿਲ੍ਹਾ, ਸਰਵਣ ਬੱਲ ਦਾ ਜ਼ਿਲ੍ਹਾ, ਅੱਜ ਕੱਲ੍ਹ ਦੇ ਸਾਡੇ ਗੋਲਕੀਪਰ ਕ੍ਰਿਸ਼ਨ ਪਾਠਕ ਦਾ ਜ਼ਿਲ੍ਹਾ। ਲੁਧਿਆਣਾ, ਪੰਜਾਬ ਦਾ ਉਹ ਸੈਂਟਰਲ ਜ਼ਿਲ੍ਹਾ ਜਿਹਨੂੰ ਮਾਨਚੈਸਟਰ ਆਫ ਇੰਡੀਆ ਕਹਿੰਦੇ ਆ। ਲੁਧਿਆਣਾ ਦੇ ਖਿਡਾਰੀ ਮੰਚ ਦੇ ਅੱਗੇ ਗੁਜ਼ਰਦੇ ਨੇ। ਕਿਲ੍ਹਾ ਰਾਏਪੁਰ ਦੀ ਧਰਤੀ, ਪ੍ਰਿਥੀਪਾਲ ਸਿੰਘ, ਚਰਨਜੀਤ ਸਿੰਘ, ਰਮਨਦੀਪ ਸਿੰਘ ਗਰੇਵਾਲ, ਵਿਕਾਸ ਠਾਕੁਰ, ਗੁਰਬਖਸ਼ ਸੰਧੂ। ਸੀਜ਼ਨ 1 ਦੇ ਜੇਤੂਆਂ ਨੂੰ ਇਨਾਮਾਂ ਦੀ ਵੰਡ ਮੁੱਖ ਮੰਤਰੀ ਸਾਹਿਬ ਨੇ ਉੱਥੋਂ ਕੀਤੀ ਸੀ। ਸੰਗਰੂਰ ਦਾ ਗਵਾਂਢੀ ਜ਼ਿਲ੍ਹਾ ਮਲੇਰਕੋਟਲਾ, ਮਲੇਰਕੋਟਲੇ ਦੀ ਧਰਤੀ, ਲਾਭ ਸਿੰਘ, ਅਜਮੇਰ ਸਿੰਘ, ਜੈਪਾਲ ਸਿੰਘ, ਮਲੇਰਕੋਟਲਾ ਦੇ ਹੀ ਮੁਹੰਮਦ ਯਾਸਿਰ ਇਸ ਵਾਰ ਓਲੰਪਿਕ ਦੇ ਵਿੱਚ ਹਿੱਸਾ ਲੈਣ ਗਿਆ, ਪੈਰਾ ਓਲੰਪਿਕਸ 'ਚ ਹਿੱਸਾ ਲੈ ਰਿਹਾਗਾ। ਮਾਨਸਾ, ਮਾਲਵੇ ਦਾ ਇੱਕ ਹੋਰ ਜ਼ਿਲ੍ਹਾ ਮਾਨਸਾ, ਜਿਸ ਦੇ ਸਵਰਨ ਸਿੰਘ, ਸੁਖਮੀਤ ਸਿੰਘ, ਅੱਜ ਤੁਸੀਂ ਵਿਜੇਵੀਰ ਸਿੱਧੂ ਨੂੰ ਦੇਖੋਗੇ, ਸੁਖਮੀਤ ਸਿੰਘ ਸਮਾਗ ਨੂੰ ਦੇਖੋਗੇ, ਰਣਦੀਪ ਕੌਰ, ਪ੍ਰਨੀਤ ਕੌਰ ਆਰਚਰੀ ਦੀ ਖਿਡਾਰਨ, ਬਹੁਤ ਮੱਲਾਂ ਮਾਰ ਰਿਹਾ ਹੈ ਮਾਨਸਾ ਆਰਚਰੀ ਦੇ ਵਿੱਚ, ਰੋਇੰਗ 'ਚ। ਮੰਚ ਦੇ ਅੱਗਿਓਂ ਮੋਗਾ ਜ਼ਿਲ੍ਹਾ ਗੁਜ਼ਰਿਆਗਾ। ਦੋਸਤੋ, ਇਹਨਾਂ ਖਿਡਾਰੀਆਂ ਦਾ ਤੁਸੀਂ ਤਾੜੀਆਂ ਮਾਰ ਕੇ ਹੌਸਲਾ ਵਧਾਉਣਾਗਾ। ਤਜਿੰਦਰਪਾਲ ਤੂਰ, ਹਰਮਨਪ੍ਰੀਤ ਦਾ ਜ਼ਿਲ੍ਹਾ ਮੋਗਾ। ਇਹਨਾਂ ਖਿਡਾਰੀਆਂ ਨੇ 3 ਮਹੀਨੇ ਇਹਨਾਂ ਖੇਡਾਂ 'ਚ ਪਾਰਟਿਸਪੇਟ ਕਰਨਾਗਾ। ਇਹ ਮੰਚ ਦੇ ਅੱਗੇ ਗੁਜ਼ਰਦੇ ਨੇ। ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਖਿਡਾਰੀ ਮੰਚ ਦੇ ਅੱਗੋਂ। ਧੀਆਂ ਰਾਣੀਆਂ ਨੇ ਸਾਡਾ ਮਾਣ ਵਧਾਇਆ ਤੇ ਧੀਆਂ ਰਾਣੀਆਂ ਇਸ ਕੰਟਿੰਜੈਂਟ ਦੀ ਸ਼ਾਨ ਬਣੀਆਂ ਨੇ। ਜਿਹੜਾ ਸਾਡਾ ਥੀਮ Song ਸੀਗਾ, ਮੁਕਤਸਰ ਸਾਹਿਬ ਸੁਖਪਾਲ ਸਿੰਘ ਪਾਲੀ, ਕੁਲਦੀਪ ਭੁੱਲਰ ਦਾ ਜ਼ਿਲ੍ਹਾ। ਪਠਾਨਕੋਟ, ਜਿੱਥੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਗਾ ਵਾਟਰ ਸਪੋਰਟਸ ਲਈ ਪਠਾਨਕੋਟ ਨੂੰ ਹੱਬ ਬਣਾਉਣਾ ਗਾ, ਜਿੱਥੋਂ ਵਾਟਰ ਸਪੋਰਟਸ ਦੀ ਸ਼ੁਰੂਆਤ ਕੀਤੀ ਜਾਊਗੀ। ਮਾਝੇ ਦਾ ਉਹ ਜ਼ਿਲ੍ਹਾ ਪਠਾਨਕੋਟ ਦੇ ਖਿਡਾਰੀ ਮੰਚ ਦੇ ਅੱਗੇ ਗੁਜ਼ਰਦੇ ਹੋਏ। ਦੋਸਤੋ, ਸੰਗਰੂਰ ਦਾ ਗਵਾਂਢੀ ਜ਼ਿਲ੍ਹਾ ਪਟਿਆਲਾ, ਪਟਿਆਲਾ ਦੇ ਓਲੰਪੀਅਨ ਤਰਲੋਕ ਸਿੰਘ ਸੰਧੂ, ਗੁਰਲਾਲ ਘਨੌਰ ਕਬੱਡੀ ਖਿਡਾਰੀ ਮੌਜੂਦ ਨੇ ਸਾਡੇ ਦਰਮਿਆਨ। ਕੇਸਰ ਸਿੰਘ ਚੀਮਾ, ਪਲਵਿੰਦਰ ਚੀਮਾ, ਪਟਿਆਲਾ ਦੇ ਖਿਡਾਰੀ, ਖੇਡਾਂ ਦਾ ਉਹ ਸ਼ਹਿਰ ਮੰਚ ਦੇ ਅੱਗੇ ਗੁਜ਼ਰਦੇ ਹੋਏ। ਰੂਪਨਗਰ, ਰੂਪਨਗਰ ਦੇ ਖਿਡਾਰੀ ਜਿਨ੍ਹਾਂ ਨੇ ਹਾਕੀ ਦੇ ਵਿੱਚ ਮੱਲਾਂ ਮਾਰੀਆਂ, ਬਲਜੀਤ ਸੈਣੀ ਤੋਂ ਲੈ ਕੇ ਧਰਮਵੀਰ ਸਿੰਘ ਤੱਕ, ਰੋਇੰਗ, ਕਾਇਕਿੰਗ, ਕਨੋਇੰਗ ਦਾ ਉਹ ਗੜ੍ਹ ਜਿੱਥੇ ਗੇਮਾਂ ਕਰਾਈਆਂ ਜਾਂਦੀਆਂ। ਇਹ ਕੰਟਿੰਜੈਂਟ ਤੋਂ ਪਤਾ ਲੱਗਦਾ ਅੰਡਰ 14 ਤੋਂ ਲੈ ਕੇ 60 ਪਲੱਸ ਦੇ ਖਿਡਾਰੀ ਇਹਨਾਂ ਗੇਮਸ ਦੇ ਵਿੱਚ ਹਿੱਸਾ ਲੈ ਰਹੇ ਨੇ। ਵੱਖ-ਵੱਖ ਨੌ ਉਮਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਅਭਿਨਵ ਬਿੰਦਰਾ, ਅੰਜੂ ਮੌਦਗਿਲ, ਰਾਜਪਾਲ ਸਿੰਘ, ਹਰਲੀਨ ਦਿਓਲ, ਅਰਸ਼ਦੀਪ ਸਿੰਘ ਦੀ ਧਰਤੀ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਖਿਡਾਰੀ ਮੁਸਕਰਾ ਰਹੇ ਨੇ। ਦੋਸਤੋ, ਤੁਹਾਡੀਆਂ ਤਾੜੀਆਂ ਵੀ ਨਹੀਂ ਰੁਕਣੀਆਂ ਚਾਹੀਦੀਆਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜੱਦੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿੱਥੋਂ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਨੂੰ ਰੰਗਲਾ ਬਣਾਉਣ ਦੀ ਸਹੁੰ ਚੁੱਕੀ ਸੀ। ਅੱਜ ਰੰਗਲਾ ਪੰਜਾਬ ਅਸੀਂ ਇਸ ਸੰਗਰੂਰ ਦੇ ਵਾਰੀ ਰੋਜ਼ ਸਟੇਡੀਅਮ 'ਚ ਦੇਖ ਰਹੇ ਹਾਂ। ਸਰਹੱਦੀ ਜ਼ਿਲ੍ਹਾ ਤਰਨਤਾਰਨ, ਪ੍ਰਵੀਨ ਕੁਮਾਰ, ਕਰਤਾਰ ਸਿੰਘ ਪਹਿਲਵਾਨ, ਮਨਦੀਪ ਕੌਰ, ਆਕਾਸ਼ਦੀਪ ਸਿੰਘ, ਗੁਰਮੀਤ ਕੌਰ, ਹਰਵੰਤ ਕੌਰ ਦੀ ਧਰਤੀ। ਇਸ ਤੋਂ ਬਾਅਦ ਦੋਸਤੋ, ਮੇਜ਼ਬਾਨ ਜ਼ਿਲ੍ਹਾ ਸੰਗਰੂਰ, ਤੁਹਾਡਾ ਆਪਣਾ ਜ਼ਿਲ੍ਹਾ ਸੰਗਰੂਰ, ਕੰਟਿੰਜੈਂਟ ਦੇ ਲਾਸਟ ਦੇ ਵਿੱਚ ਸੰਗਰੂਰ ਜ਼ਿਲ੍ਹਾ, ਜਿਸ ਦੀ ਪਦਮ ਸ਼੍ਰੀ ਸੁਨੀਤਾ ਰਾਣੀ ਅੱਜ ਮਸ਼ਾਲ ਦੇ ਵਿੱਚ ਤੁਸੀਂ ਦੇਖੋਗੇ। ਮੁੱਖ ਮੰਤਰੀ ਸਾਹਿਬ ਦੀ ਜਨਮ ਭੂਮੀ, ਮੁੱਖ ਮੰਤਰੀ ਸਾਹਿਬ ਦੀ ਕਰਮ ਭੂਮੀ ਸੰਗਰੂਰ, ਕੌਰ ਸਿੰਘ ਜਿਸ ਨੇ ਪੈਦਾ ਕੀਤੇ, ਗੀਤਾ ਰਾਣੀ, ਮਹਾ ਸਿੰਘ ਜਿਹੇ ਖਿਡਾਰੀ। ਆਖਰ ਦੇ ਵਿੱਚ ਪੀਏਪੀ ਦਾ, ਪੰਜਾਬ ਪੁਲਿਸ ਦਾ ਬੈਂਡ ਜੋ ਮੰਚ ਦੇ ਅੱਗੇ ਗੁਜ਼ਰ ਰਿਹਾ ਹੈਗਾ। ਦੋਸਤੋ, ਇਹ ਉਹ ਖਿਡਾਰੀ ਸਨ ਜਿਨ੍ਹਾਂ ਨੇ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਬਲਾਕ ਪੱਧਰ ਤੋਂ ਲੈ ਕੇ ਡਿਸਟ੍ਰਿਕਟ ਲੈਵਲ, ਸਟੇਟ ਲੈਵਲ ਤੱਕ ਪਾਰਟਿਸਿਪੇਟ ਕਰਨਾ ਗਾ। ਇਹਨਾਂ ਖਿਡਾਰੀਆਂ ਨੇ ਨਾ ਸਿਰਫ ਪੰਜਾਬ ਦਾ ਬਲਕਿ ਦੇਸ਼ ਦਾ ਨਾਮ ਰੌਸ਼ਨ ਕੀਤਾ ਗਾ।
ਮੈਂ ਦੱਸਣਾ ਚਾਹਾਂਗਾ ਆਪਣੇ ਦਰਸ਼ਕਾਂ ਨੂੰ, ਇਹਨਾਂ ਖਿਡਾਰੀਆਂ ਦੇ ਸਾਰਿਆਂ ਦੇ ਝੰਡਾ ਬਰਦਾਰ ਜੋ ਅੱਗੇ ਚੱਲ ਰਹੇ ਸਨ ਝੰਡਾ ਲੈ ਕੇ, ਉਹ ਹੁਣ ਮੰਚ ਦੇ ਸਾਹਮਣੇ ਇਕੱਠੇ ਹੋ ਰਹੇ ਨੇ। ਇਹਨਾਂ ਸਾਰੇ ਖਿਡਾਰੀਆਂ ਨੂੰ ਸੱਚੀ ਸੁੱਚੀ ਖੇਡ ਭਾਵਨਾ ਨਾਲ ਸਹੁੰ ਚੁਕਾਈ ਜਾਏਗੀ ਖੇਡਣ ਦੀ। ਮੈਂ ਇਹਨਾਂ ਖਿਡਾਰੀਆਂ ਦੇ ਝੰਡਾ ਬਰਦਾਰਾਂ ਬਾਰੇ ਵੀ ਦੱਸ ਦੇਵਾਂ, ਜਿਨ੍ਹਾਂ ਨੇ ਆਪੋ ਆਪਣੇ ਜ਼ਿਲ੍ਹਿਆਂ ਦੀ ਅਗਵਾਈ ਕੀਤੀ। ਅੰਮ੍ਰਿਤਸਰ ਦੀ ਅਗਵਾਈ ਜੂਡੋ ਖਿਡਾਰੀ ਮਾਨਵਦੀਪ ਨੇ ਕੀਤੀ, ਜਿਸ ਦੇ ਨਾਲ ਹੈਂਡਬਾਲ ਖਿਡਾਰੀ ਰਾਘਵ ਮੌਜੂਦ ਸਨ। ਬਰਨਾਲਾ ਤੋਂ ਵੇਟ ਲਿਫਟਰ ਅਜੀਤ ਤੇ ਵੇਟ ਲਿਫਟਿੰਗ ਦੇ ਰੋਨਿਸ਼। ਬਠਿੰਡਾ, ਜਿਨ੍ਹਾਂ ਦੇ ਅਭਿਸ਼ੇਕ ਪਾਵਰ ਲਿਫਟਰ ਤੇ ਹਰਕਮਲਪ੍ਰੀਤ ਸਿੰਘ ਹਾਕੀ ਖਿਡਾਰੀ। ਬਠਿੰਡਾ ਤੋਂ ਬਾਅਦ ਫਰੀਦਕੋਟ, ਪ੍ਰਨਾਮ ਸਿੰਘ ਤੇ ਸਿਕੰਦਰ ਸਿੰਘ ਕੁਸ਼ਤੀ ਦੇ ਖਿਡਾਰੀ। ਫਤਿਹਗੜ੍ਹ ਸਾਹਿਬ, ਲਵਪ੍ਰੀਤ ਸਿੰਘ ਤੇ ਸਾਜਿਦ, ਇਹ ਖਿਡਾਰੀ ਨੇ ਜੋ ਸਹੁੰ ਚੁੱਕਣ ਲਈ ਗਰਾਊਂਡ ਦੇ ਵਿੱਚ ਪਹੁੰਚ ਰਹੇ ਨੇ। ਸਹੁੰ ਚੁੱਕਣ ਲਈ ਅਸੀਂ ਉਸ ਖਿਡਾਰਨ ਦੀ ਚੋਣ ਕੀਤੀ ਹੈ, ਜਿਸ ਤਰ੍ਹਾਂ ਸਾਡੀਆਂ ਧੀਆਂ ਨੇ ਮਾਣ ਦੀ ਗੱਲ ਕੀਤੀ ਸੀ, ਨਾਭੇ ਦੀ ਇਹ ਲੜਕੀ ਹਰਜਿੰਦਰ ਕੌਰ, ਜਿਸ ਨੇ ਬਰਮਿੰਘਮ ਕਾਮਨਵੈਲਥ ਦੇ ਵਿੱਚ ਮੈਡਲ ਜਿੱਤਿਆ। ਅਸੀਂ ਗੁਜ਼ਾਰਿਸ਼ ਕਰਾਂਗੇ ਹਰਜਿੰਦਰ ਕੌਰ ਨੂੰ ਸਾਰੇ ਖਿਡਾਰੀਆਂ ਵੱਲੋਂ ਸੱਚੀ ਸੁੱਚੀ ਖੇਡ ਭਾਵਨਾ ਨਾਲ ਖੇਡਣ ਦੀ ਸਹੁੰ ਚੁੱਕੀ ਜਾਏਗੀ। ਹਰਜਿੰਦਰ ਕੌਰ, weight lifter.